ਪੰਜਾਬ ਸਰਕਾਰ ਵੱਲੋਂ ਜੋ ਇਹ ਜੁੱਧ ਨਸ਼ਾ ਵਿਰੋਧ ਮਹਿਮ ਜਿਹੜੀ ਚੇੜੀ ਹੋਈ ਹੈ ਉਹਦੇ ਤਹਿਤ ਸ੍ਰੀ ਫੋਰਪੀਸਿੰਗ ਪੁਲਿਸ ਰਮਨ ਜੋ ਕਮਿਸ਼ਨਰ ਆਫ ਪੁਲਿਸ ਸਾਹਿਬ ਅੰਦਰ ਸਰ ਉਹਨਾਂ ਦੀ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਸਪੀ ਸਿਟੀ ਵੰਦੀਆਂ ਸੁਪਰਵਾਈਜ਼ਨ ਹੇਠ ਜਿਹੜੀ ਕਮਿਸ਼ਨਰ ਦੀ ਪੋਸਟ ਦੇ ਵਿੱਚ ਜ਼ੋਨ 1 ਦੀ ਜਿਹੜੀ ਸਾਡੀ ਟੀਮ ਹੈ ਬਹੁਤ ਵਧੀਆ ਕੰਮ ਕਰੀ ਹੈ ਉਸੇ ਲੜੀ ਦੇ ਤਹਿਤ ਮਿਤੀ 10 ਤੈ ਨੂੰ ਅਸੀਂ ਇੱਕ ਸਰਜੀਤ ਸਿੰਘ ਬਿੱਟੂ ਵਾਸੀ ਬਲਕਲਾਂ ਨੂੰ ਐ ਐਨਡੀਬੀਸ ਦੇ ਵਿੱਚ ਰੈਸ਼ ਕੀਤਾ ਸੀ ਤੇ ਉਹਦੇ ਕੋਲੋਂ 1 ਕਿਲੋ ਦੇ 12 ਗ੍ਰਾਮ ਹਿਰੋ ਬਰਾਮਦ ਕੀਤੀ ਸੀ ਜਿਹਦੇ ਖਿਲਾਫ ਉਹਦੇ 12 ਨੰਬਰ ਮਕਰਮਾ ਦਰਜ ਕੀਤਾ ਗਿਆ ਤਾਣਾ ਡੀ ਡਿਵੀਜ਼ਨ ਦੇ ਵਿੱਚ ਉਸੇ ਲੜੀ ਦੇ ਤਹਿਤ ਜਦੋਂ ਉਹਨੂੰ ਇੰਟਰੋਗ"，ਸ਼ਨ ਹੋਈ ਤਾਂ ਉਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਸੀਗੇ ਉਹ ਸਟੈਬਿਸ਼ ਕੀਤੇ ਗਏ ਬੈਕਵਰਡ ਲਿੰਕੇਜ ਦੇ ਵਿੱਚ ਉਹਦੇ ਵਿੱਚ ਆਇਆ ਸੀ ਪੰਮੋਦੀਪ ਸਿੰਘ ਵਾਸੀ ਭੇਟੇਵੱਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਕੁਲਵੀਰ ਸਿੰਘ ਵਾਸੀ ਬੱਲ ਆਇਆ ਸੀਗਾ ਇਹ ਕੁਲਵੀਰ ਸਿੰਘ ਬਾਲੂ ਵਾਸੀ ਵਾਸੀ ਬੱਲ ਨੂੰ ਮਿਤੀ 18 3 24 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਵੀ 50 ਗ੍ਰਾਮ ਹਿਰੋ ਜਿਹੜੀ ਬਰਾਮਦ ਕੀਤੀ ਗਈ ਸੀ ਇਸੇ ਤਰ੍ਹਾਂ ਜਿਹੜਾ ਉਹਦਾ ਬੈਕਗਰਾਉਂਡ ਲਿੰਕਰ ਸੀਗਾ ਪਵਨਦੀਪ ਸਿੰਘ ਵਾਸੀ ਭੀਡੇਵੜ ਉਹਨੂੰ ਮਿਤੀ 24 25 ਜਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਪੁੱਛ ਕੇ ਇਸ ਤਰ੍ਹਾਂ 3 ਲੱਖ ਰੁਪਏ ਜਿਹੜੇ ਡਰਗ ਮਨੀ ਜਿਹੜੀ ਉਸਨੇ ਮੰਨਿਆ ਹੈ ਕਿ ਉਸਨੇ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਹੈ ਜਿਹੜੇ ਉਹ ਨਸ਼ੀ ਅਗੇ ਦਿੰਦਾ ਸੀਗਾ ਉਹਨਾਂ ਜਿਹੜੀ ਮਨੀ ਆਉਂਦੀ ਸੀ ਉਹਦੇ ਨਾਲੇ ਉਹ ਕਾਰੋਬਾਰ ਕਰਦਾ ਸੀਗਾ ਤੇ ਇਹ 3 ਲੱਖ ਰੁਪਏ ਟੋਟਲ ਉਹਦੇ ਕੋਲੋਂ ਬਰਾਮਦ ਕੀਤਾ ਗਿਆ ਜਿਹਦੇ ਦੇ ਤਹਿਤ ਬਗਾਵਾਂ ਵਿੱਚ 27 ਸੀ ਦਾ ਵਾਅਦਾ ਕੀਤਾ ਗਿਆ ਤੇ ਇਹਦਾ ਅਜੇ ਪੁਲਿਸ ਰਿਮਾਰਡ ਤੇ ਆ ਇਹਦੇ ਕੋਲੋਂ ਸਾਨੂੰ ਹੋਰ ਵੀ ਰਿਕਵਰੀ ਆਉਂਦੀ ਆਸ ਹੈਗੀ